ਬਸ ਆਹ ਚੀਜ਼ ਪੱਕੀ ਹੈ ਨਾ, ਇਹ ਨਾ ਹੋਵੇ ਇਹ ਵੀ ਜਾਂਦੀ ਲੱਗੇ। ਮੇਰੀ ਸਟਿੱਕ ਦੇ ਦਿਓ।
ਸਰੀਏ ਨਹੀਂ ਜਾਂਦੇ।
ਹੈਂ, ਸਰੀਏ ਨਾ ਨਾ ਚੱਲ ਜਾਣ।
ਸਰੀਏ ਮਜ਼ਬੂਤ ਨੇ ਲੋ।
ਚਲੋ। ਹਾਂ, ਉਹ ਬੈਠਾ ਹੈਗਾ ਜੀ, ਹੈਗਾ, ਹੈਗਾ।
ਇਹ ਹੈਗਾ ਜੀ, ਬਹੁਤ ਲੰਬਾ ਹੈ ਜੀ।
ਕੋਈ ਨਹੀਂ ਮੇਰਾ ਵੀਰ, ਹੁਣ ਆ ਤਾਂ ਗਏ ਹੀ ਆ, ਦੇਖਦੇ ਆ ਕੁਛ। ਇਹਦੀ ਜਾਨ ਬਚ ਜੇ ਬਸ, ਬਾਕੀ ਗੱਲਾਂ ਬਾਅਦ ਚ। ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਕੁਲਦੀਪ ਸਿੰਘ। ਤੇ ਹਰ ਵਾਰ ਦੀ ਤਰ੍ਹਾਂ ਜਿਸ ਤਰ੍ਹਾਂ ਕਿ ਆਪਾਂ ਰੈਸਕਿਊ ਕਰੀਦੇ ਨੇ ਪੱਧਰੇ ਚੋਂ, ਵਾਸ਼ਰੂਮ ਚੋਂ, ਬੈੱਡ ਤੋਂ, ਪੇਟੀਆਂ ਚੋਂ, ਅਲਮਾਰੀਆਂ ਚੋਂ, ਕਾਫੀ ਰੈਸਕਿਊ ਕੀਤੇ ਨੇ। ਆਹ ਸੈਕਿੰਡ ਰੈਸਕਿਊ ਆ, ਪਹਿਲਾਂ ਵੀ ਇੱਕ ਕੀਤਾ ਸੀ ਮੱਲਾਂ ਵਾਲੇ ਦੇ ਕੋਲ ਖੂਹ ਦੇ ਵਿੱਚ। ਤੇ ਥੋੜ੍ਹੀ ਦੇਰ ਤੱਕ ਆਪਾਂ ਉਤਰਨਾ ਖੂਹ 'ਚ ਤੇ ਦੇਖਦੇ ਆਂ ਰੈਸਕਿਊ। ਦੱਸਿਆ ਇਹਨਾਂ ਨੇ ਵੀ ਸੱਪ ਚਲਾ ਗਿਆ ਅੰਦਰ, ਤੇ ਦੇਖਦੇ ਆਂ ਕਿਹੜਾ ਸੱਪ ਹੈ, ਕਿੱਦਾਂ ਕਿੱਦਾਂ ਨਹੀਂ, ਬਚਿਆ ਕਿ ਨਹੀਂ ਬਚਿਆ। ਸ਼ਾਇਦ 2 ਜਾਂ 3 ਦਿਨ ਹੋ ਗਏ ਨਾ ਜੀ, ਹੈ ਨਾ? ਚਲੋ ਦੇਖਦੇ ਆਂ। ਬਸ ਆਹ ਚੀਜ਼ ਪੱਕੀ ਹੈ ਨਾ, ਇਹ ਨਾ ਹੋਵੇ ਇਹ ਵੀ ਜਾਂਦੀ ਲੱਗੇ। ਮੇਰੀ ਸਟਿੱਕ ਦੇ ਦਿਓ।
ਸਰੀਏ ਨਹੀਂ ਜਾਂਦੇ।
ਹੈਂ, ਸਰੀਏ ਨਾ ਨਾ ਚੱਲ ਜਾਣ।
ਸਰੀਏ ਮਜ਼ਬੂਤ ਨੇ ਲੋ।
ਚਲੋ।
ਥੋੜ੍ਹਾ ਵਜ਼ਨ ਮਜ਼ੇ ਨਾਲ ਪਾਇਆ।
ਨਹੀਂ, ਸਰੀਆ ਜੰਗਾਲਿਆ ਹੁੰਦਾ ਤੇ ਫੇਰ ਗਲ ਜਾਣਾ سی ہن۔
ਰੁਕੋ, ਪਹਿਲਾਂ ਮੈਨੂੰ ਆਹੀ ਪਾ ਕੇ ਜਾਣ।
ایتھے کھلو کے بھاویں ڈنڈا پھیر لو اک واری، پتا لگ جاندا۔
ਮੋਟੋ ਦੀ, ਮੋਟਾ ਹੈ ਸੱਪ ਵਾਧੂ ਫਿਰ, ਹਨਾ?
ਦੇਖਿਆ?
ਕਾਫੀ ਵੱਡਾ।
ਲਿਆਓ, ਦਿਓ ਸਰੀਆ ਜਿਹਾ ਦੇਖੋ।
ਡੰਡਾ ਫੜਾਵਾਂ?
ਇੱਕ ਮਿੰਟ, ਪੈਰ ਤਿਲਕ ਜਾਣਾ ਨਾ ਇਹ। ਆਹ ਤੁਹਾਡਾ ਸਿੱਲਾ ਹੈ।
ਪੈਰ ਇੱਥੇ ਤੇ ਠੀਕ ਆ।
ਹਾਂ, ਇਹ ਸਿੱਲਾ ਹੈ ਸਾਰਾ।
ਦੂਜਾ ਇੰਨੀ ਉੱਚੀ ਨਹੀਂ ਆ ਸਕਦਾ, ਇੰਨੀ ਉੱਚੀ ਛਾਲ ਨਹੀਂ ਮਾਰ ਸਕਦਾ।
ਇਹ ਬੋਰ ਦੇ ਕੋਲ ਹੋਣਾ।
ਕਿਹਦੇ ਕੋਲ?
ਆਹ ਪਰਲੇ ਪਾਸੇ ਜਿੱਥੇ ਕੋਲ ਆ
ਆਹਾ।
ਬੋਰ ਜਿਹੜਾ।
ਹਾਂ, ਇੱਧਰਲੀ ਸਾਈਡ। ਹਾਂ, ਇਸ ਸਾਈਡ।
ਮੇਰੇ ਹਿਸਾਬ ਨਾਲ।
ਇੱਥੇ ਹੋਣਾ।
ਚੁੱਕ ਪਾਸਾ ਬਦਲਣਾ।
ایتھے کوئی کھڈ نہ ہووے، ہور گل۔ کوئی کھڈ نہ ہووے ایتھے لاگے کتے وڑ وڑ۔
دیکھنا ای پینا تھلے جا کے یار۔
اوہ ترنگلی لیا کے دے اوئے۔
Very good.
ہے نا؟
سیٹ آ کم۔
اوہ ترنگلی نال۔
ترنگلی لیا۔
کتاب وی آ۔ میں کہیا موری آ ہیگی۔
سریے دا وی ہو سکدا۔
ایہدے نال ہو جاندا صاف۔ آہ ودھیا سگوں۔
بندا۔
آہ لو ترنگلی تسیں۔
آہ پھڑو جی تسیں ڈنڈا جیہا۔
پے گیا مٹی تے کٹا۔
ایہنوں ادھر آ۔
ایہہ کول زیادہ ہوندا پوڑی تے۔
پوڑی تے اک جنا جا۔ پوڑی تے کھلو، پوڑی دے اُتے کھلو جا کے۔
ہاں، ایدھر 1 منٹ تھلے جاندا، تینوں پھڑ لیندا۔
اوہ اک جنا تاں آ جاؤ کول۔
آ ایدھر پھڑا دے۔
تھلے پتال جی۔
ایہہ ایداں لگا سیگا۔
چلو نہیں، فی الحال آپاں چیک کردے آں۔
بور چ وڑ گیا، فیر پھڑیا نہیں جانا۔
بور چ واڑ دو نا، پا دے۔
ہیں؟
پیپ تے بند کر دے۔
بورا لگا، دوجے رکھ۔
پھڑا یار ترنگلی جیہی دے۔
تھلے وڑ۔ اوہ تاں بڑا موٹا ای۔
بھراوا ڈگ ڈُگ نہ پئیں ਮੇਰੇ اُتے توں جے دیکھ لیا سپ نوں۔
نہیں جی، نہیں ڈگدا جی۔
ہاں، اوہ بیٹھا۔ ہیگا جی، ہیگا، ہیگا۔
ایہہ ہیگا جی، بہت لمبا اے جی۔
کوئی نہیں میرا ویر، ہن آ تاں گئے ای آ، دیکھدے آں کچھ۔ ایہدی جان بچ جے بس، باقی گلاں بعد چ۔ وڈا تاں بہت آ۔ او مائی گاڈ۔
ایہنوں ایہہ بچاؤن دا بہت کوشش کیتا سی جی، فیر وی ایہہ ڈگ پیا جی۔
اوہ تے ڈڈو اے۔
نہیں، نہیں، لک گیا۔
ہاں، کھڈ چ وڑ گیا۔
ڈڈو تے کھادا ہونا۔ نہ، جے ڈڈو ہووے فیر سپ نہیں ہو سکدا۔ جے ڈڈو ہووے فیر سپ نہیں ہوندا۔ اینا تینوں میں دس دیندا۔
آہو، اوہنے کھا وی لینا۔ بھائی، ڈڈو اک تھوڑی آ۔
فیر ایہہ ڈڈو ای ویکھے ایہناں نے۔
نہیں جی نہیں، ڈڈو تھوڑے ویکھیا جی، سانپ ہیگا جی۔
تے ڈڈو سپ نوں کھا گئے۔
چاچا بھتیجا اکٹھے رہندے ہونے۔
ایہہ کھوہ دا ڈڈو اے نا۔
ਰਘੂ ਭਾਜੀ, ਤੇ ਜੇ ਮੈਂ ਕਹਾਂ ਨਾ ਵੀ ਆਪਣੇ ਹੱਥ ਆਂਦਾ ਵੀ ਨਹੀਂ ਤੇ ਫਿਰ ਇਹ ਨਹੀਂ ਚੜ੍ਹੂਗੀ?
ਨਹੀਂ, ਨਹੀਂ, ਚਾੜ੍ਹ ਦੇਣੀ ਆਪਾਂ।
ਫਿਰ ਠੀਕ ਆ। ਮੈਂ ਵੀ ਸੋਚਾਂ, ਮੈਂ ਕਿਹਾ ਕਿਤੇ ਇਹ ਨਾ ਹੋਵੇ।
ਨਹੀਂ, ਨਹੀਂ।
ਕਿਤੇ ਰੈਸਕਿਊ ਵਾਲਾ ਹੀ کم ਹੋਊਗਾ ਤੇ ਬਾਕੀ ਨਹੀਂ ਹੋਊਗਾ। ਓਏ ਹੋਏ, ਆਲੇ ਨੇ ਉੱਤੇ ਹੀ ਕੰਮ ਖਰਾਬ ਕਰਤਾ।
ਓਕੇ।
ਲਓ ਜੀ, ਆਪਾਂ ਸਾਰੇ ਤਰੀਕੇ ਦੇਖ ਲਏ ਆ, ਹਰੇਕ ਗੁੱਠ 'ਚ ਦੇਖ ਲਿਆ, ਠੀਕ ਹੈ ਜੀ। ਸਮਾਨ ਸਮੂਨ ਇੱਧਰ ਕਰਕੇ, ਜਿੰਨਾ ਵੀ ਮਿੱਟੀ ਸੀ ਇੱਧਰ ਕਰਤੀ, ਪਹਿਲਾਂ ਇੱਧਰ ਕਰਤੀ, ਸਾਰਾ ਕੁਝ ਦੇਖ ਲਿਆ, ਪਰ ਇਸ ਟਾਈਮ ਹੈ ਨਹੀਂ ਪ੍ਰੈਜ਼ੈਂਟ। ਸ਼ਾਇਦ ਇਹਨਾਂ ਨੂੰ ਨਹੀਂ ਪਤਾ ਲੱਗਾ ਜਾਂ ਇਹਨਾਂ ਨੇ ਨਹੀਂ ਦੇਖਿਆ, ਸ਼ਾਇਦ ਉਹਨੇ ਕੋਸ਼ਿਸ਼ ਕੀਤੀ ਆ, ਸ਼ਾਇਦ ਉਹ ਬਾਹਰ ਚਲ ਗਿਆ।
ਨਿਕਲ ਗਿਆ ਮਤਲਬ।
ਹਾਂਜੀ, ਹਾਂਜੀ, ਜੇ ਦਿਖੂਗਾ ਤੇ ਫਿਰ ਦੁਬਾਰਾ ਵਿਜ਼ਿਟ ਕਰ ਲਾਂਗੇ, ਕੋਈ ਦਿੱਕਤ ਨਹੀਂ। ਫਿਲਹਾਲ ਇਸ ਟਾਈਮ ਮੇਰੇ ਵੱਲੋਂ ਸੈਟਿਸਫਾਈ ਹਾਂ ਮੈਂ ਕਿ ਮੈਂ ਇਸ ਜਗ੍ਹਾ ਤੇ ਨਹੀਂ ਦੇਖ ਰਿਹਾ। ਬਾਕੀ ਡੱਡੂ ਵਾਧੂ ਇੱਥੇ। ਤੇ ਉਹ ਸੁਰਾਖ ਸਰੂਖ ਵੀ ਹੈ ਨਹੀਂ ਇਸ ਤਰ੍ਹਾਂ ਦਾ, ਪੱਕਾ ਹੈ ਸਾਰਾ ਇਹ ਅੰਦਰੋਂ, ਹੈ ਨਾ? ਜੇ ਸੁਰਾਖ ਸਰੂਖ ਹੋਵੇ ਨਾ ਤੇ ਆਪਾਂ ਉਹਨਾਂ ਦਾ ਵੀ ਕਰ ਕੇ ਹੱਲ ਦੇਖ ਲਈਏ। ਬਸ ਆ ਬੋਰ 'ਚ ਨਾ ਵੜ ਜੇ, ਵੜ ਗਿਆ ਹੋਵੇ ਜਾਂ ਫਿਰ ਬੋਰ ਤਾਂ ਪਹਿਲਾਂ ਹੁਣ ਮੈਂ ਸੁੱਚ ਖੋਲ੍ਹਿਆ, ਬੋਰ 'ਚ ਨਹੀਂ ਜਾ ਸਕਦਾ। ਲਓ ਜੀ, ਬਾਕੀ ਦੇਖ ਲੈਂਦੇ ਇੱਕ ਵਾਰੀ ਫਿਰ ਦੁਬਾਰਾ। ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਮਿਲੂਗਾ ਹੁਣ, ਕਿਉਂਕਿ ਸ਼ਾਇਦ ਨਿਕਲ ਚੁੱਕਾ ਆ।
ਕੀ ਕਰਦਾ, ਕੋਈ ਗੱਲਬਾਤ ਬੋਲਦਾ ਨਹੀਂ?
ਨਹੀਂ, ਇੱਥੇ ਤਾਂ ਨਹੀਂ, ਇਸ ਟਾਈਮ ਪ੍ਰੈਜ਼ੈਂਟ ਤਾਂ ਕੁਝ ਵੀ ਨਹੀਂ ਹੈ ਜੀ। ਲਓ ਜੀ, ਵਿਜ਼ਿਟ ਐਤਕੀ ਰਘੂ ਦੀ ਤੇ ਰਘੂ ਭਾਈ ਦੀ ਤੇ ਮੇਰੀ ਤੇ ਵਿਜ਼ਿਟ ਕੀ ਖਾਲੀ ਗਈ। ਰਘੂ ਭਾਜੀ, ਚਲੋ ਕੋਈ ਨਹੀਂ, ਨੈਕਸਟ ਟਾਈਮ ਦੇਖਾਂਗੇ।
ਆ ਜਾਓ ਬਾਹਰ।
ਓਕੇ ਜੀ, ਓਕੇ।
ਮੂੰਹ ਬੰਦ ਕਰ ਦਈਏ।
ਕਿਹੜਾ, ਬੋਰ ਦਾ?
ਹਾਂ।
ਦੁਬਾਰਾ ਕਰਾਂ ਮੈਂ?
ਉਹ ਬੰਦ ਕਰ।
ਲਓ ਜੀ, ਲਓ ਜੀ, ਲਓ ਜੀ, ਲਓ।
ਉਹ ਜਿੱਥੇ ਪੈਰ ਰੱਖੇ ਬਸ اوتھے تک ਆਉਂدا سی، اوس توں بعد
ایتھوں تک کہندا آ جاندا سی۔
نہیں ਜੀ, ਫਿਰ ਜਾਏਗਾ ਬਾਹਰ, ਫਿਰ ਆਏਗਾ। ਜੇ ਇੱਥੇ ਤੱਕ ਆ ਜਾਂਦਾ ਸੀ ਨਾ,
ਨਹੀਂ، اوہ دو کو پوڈے جیہڑا نہیں ہے۔
ਤਾਂ ਬਸ ਫਿਰ ਆ ਜਾਣਾ ਉਹਨੇ ਸਰ। ਉਹ ਤਰੀਕਾ ਹੁੰਦਾ ਉਹਨਾਂ ਨੂੰ ਬੜਾ।
ہن صفائی ہو گئی، ہویا دس وی پینا تہانوں۔
ہاں، ਹੁਣ ਸਾਫ਼ ਦਿਖੇਗਾ।
ਦਿਸਦਾ ਨਹੀਂ، ਹੁਣ ਤੁਹਾਨੂੰ ਦਿਸ پینا۔
ਲਓ ਜੀ।